ਜੇ ਕਹਿੰਦਾ ਰਜਿਸਟਰੀ ਹੈਗੀ ਉਸ ਜਗ੍ਹਾ ਦੀ ਸਾਡੇ ਕੋਲੇ, ਇਹ ਪਲੀ ਕਰਦੇ ਇਸ ਜਗ੍ਹਾ ਦੀ ਸ਼ਰਮਾ ਦੀ ਰਜਿਸਟਰੀ ਹੈ। ਸਿਰਫ ਤੇ ਸਿਰਫ ਸੁਖਬੀਰ ਨੂੰ ਤੇ ਐਮਐਲਏ ਦੇ ਕਹਿਣ ਦੇ ਮੁਤਾਬਕ ਉਹਦੀ ਬੋਲੀ ਬੋਲ ਰਹੀ ਹੈ। ਨਹੀਂ ਕਨਵਿੰਸ, ਮੈਂ ਫਿਜ਼ੀਕਲੀ ਮਿੰਤੀ ਕਰਾਉਣਾ ਨਾ, ਕਰੋ ਮਿੰਤੀ।
ਕਰ ਰਹੀ ਹੈ ਸਰ। ਆ ਪਲੀਜ਼ ਪਹਿਲਾਂ ਕੈਮਰੇ ਬੰਦ ਕਰ ਦੋਗੇ? ਇਹਨਾਂ ਦਾ ਪਹਿਲਾਂ ਸੈਟੀਸਫੈਕਸ਼ਨ ਹੋ ਜਾਵੇ ਜਰਾ।
ਨਹੀਂ, ਕੈਮਰੇ ਮੈਂ ਚਾਹੁੰਦਾ ਕੱਲੀ ਕੱਲੀ ਚੀਜ਼ ਰਿਕਾਰਡ ਹੋਵੇ।
ਬਸ ਉਹ ਹੋ-
ਸਾਢੇ ਚਾਰ ਪੰਜ ਵਜੇ ਹਨੇਰੇ ਦੇ ਵਿੱਚ ਕਦੀ ਕਿਸੇ ਨੂੰ ਢਾਉਂਦੇ ਦੇਖਿਆ?
ਕੋਈ ਗੱਲ ਨਹੀਂ,
ਕੀ ਮੈਂ ਇੱਕ ਹੋਰ ਕਹਿਣਾ
ਇਹ ਧੱਕੇ ਹੈ ਨਾ ਜਿਹੜੇ ਇਹ
ਸਾਰਿਆਂ ਨੂੰ ਪਤਾ ਦਿਨ ਚੜਿਆ ਹੋਇਆ।
ਕਿ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਜਾਂ ਛਿਪਣ ਤੋਂ ਬਾਅਦ ਕੋਈ
ਕੋਈ ਨਹੀਂ,
ਜਨਾਬ।
ਕਾਰਵਾਈ ਕਰ ਸਕਦੇ ਹੋ?
ਯਾਰ, ਇੱਕ ਪਾਸੇ ਰੱਬ ਵੱਲ ਹੋ ਜਾਂਦੇ ਹੋ, ਇਮੋਸ਼ਨਲ ਜਿਹਾ ਹੋਣ ਕਰਨ ਲੱਗ ਜਾਂਦੇ ਹੋ, ਇੱਕ ਪਾਸੇ ਕਹਿੰਦੇ ਹੋ ਅਸੀਂ ਪਰਚਾ ਦਿਆਂਗੇ, ਅਸੀਂ ਆਹ ਕਰਾਂਗੇ, ਅਸੀਂ ਉਹ
ਨਹੀਂ, ਇਹ ਗੱਲ ਉੱਥੇ ਮੀਡੀਆ ਸਾਹਮਣੇ ਕਿਉਂ ਨਹੀਂ ਕਰਦੇ?
ਇਹ ਨਜਾਇਜ਼ ਕਰੋਗੇ ਸਾਰਾ ਕੰਮ ਪੌੜੀਆਂ
ਕਰਾਂਗੇ। ਮੈਂ ਤਾਂ ਕਹਿੰਦਾ, ਮੈਂ ਕੁਝ ਨਹੀਂ ਕਹਿੰਦਾ ਪਿਆ।
ਡੀਟੀਪੀ ਸਾਹਿਬ, ਡੀਟੀਪੀ ਸਾਹਿਬ, ਡੀਟੀਪੀ ਸਾਹਿਬ, ਡੀਟੀਪੀ ਸਾਹਿਬ, ਡੀਟੀਪੀ ਸਾਹਿਬ, ਡੀਟੀਪੀ ਸਾਹਿਬ,
ਇਹ ਕਰੋ, ਉੱਚੀ ਬੋਲਣ ਦਾ ਕੋਈ ਫਾਇਦਾ ਨਹੀਂ, ਮੈਂ ਬੋਲਣਾ ਹੀ ਨਹੀਂ ਤੁਹਾਡਾ।
ਜੇ ਨਜਾਇਜ਼ ਕਰੋਗੇ ਪੌੜੀਆਂ ਤੁਹਾਨੂੰ ਵੀ ਚੜ੍ਹਨੀਆਂ ਪੈਣਗੀਆਂ ਹਾਈ ਕੋਰਟ ਦੀਆਂ।
ਆਰਾਮ ਨਾਲ ਮੈਂ ਕਹਿ ਰਿਹਾ ਕਿ ਕਾਗਜ਼ ਕਾਗਜ਼ ਵੈਰੀਫਾਈ।
ਆਰਾਮ ਇਹ ਕਿਹੜਾ, ਇਹ ਕਿਹੜਾ ਆਰਾਮ ਹੈ?
ਤੁਸੀਂ ਜਦੋਂ ਦੇ ਆਏ ਹੋ ਸੱਜਰ ਸਾਹਿਬ, ਆਵਾਜ਼ ਤੁਹਾਡੀ ਅਸਮਾਨ ਨੂੰ ਜਾ ਰਹੀ ਹੈ।
ਇਹ ਕਿਹੜਾ ਆਰਾਮ ਹੈ ਜਨਾਬ? ਇਹ ਕਿਹੜਾ ਜਨਾਬ, ਇਹ ਕਿਹੜੇ ਆਰਾਮ ਨਾਲ ਗੱਲ ਕਰ ਰਹੇ ਹੋ ਜਨਾਬ?
ਬਸ ਫਿਰ ਜਨਾਬ ਕਹਿ ਕੇ ਉੱਚੀ ਆਵਾਜ਼ ਕਰ ਕਰਕੇ ਫਾਇਦਾ ਕੀ?
ਇਹ ਕਿਹੜੇ ਆਰਾਮ ਨਾਲ ਗੱਲ ਕਰ ਰਹੇ ਹੋ?
ਆਰਾਮ ਨਾਲ ਗੱਲ ਕਰ ਲਓ ਪਲੀਜ਼। ਮੈਂ ਤੁਹਾਡੇ ਨਾਲ ਨਿੱਜੀ ਨਹੀਂ ਹੈਗਾ, ਕੋਈ ਪਰਸਨਲ ਨਹੀਂ ਹੈ। ਮੈਂ ਸਿਰਫ ਇੰਨੀ ਗੱਲ ਕਹਿ ਰਿਹਾ, ਆਰਾਮ ਨਾਲ।
ਫਰੀਦਕੋਟ ਕੋਟਕਪੂਰਾ ਰੋਡ ਤੇ ਬਣੇ ਇੱਕ ਨਿੱਜੀ ਸ਼ਾਹੀ ਹਵੇਲੀ ਤੇ ਅੱਜ ਪ੍ਰਸ਼ਾਸਨ ਦਾ ਚੱਲਿਆ ਪੀਲਾ ਪੰਜਾ। ਦੱਸ ਦਈਏ ਕਿ ਪ੍ਰਸ਼ਾਸਨ ਦੇ ਮੁਤਾਬਕ ਹੋਟਲ ਮਾਲਕ ਵੱਲੋਂ ਸੜਕ ਦੀ ਜਗ੍ਹਾ ਤੇ ਨਜਾਇਜ਼ ਉਸਾਰੀ ਕੀਤੀ ਹੋਈ ਸੀ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਇਹ ਜਗ੍ਹਾ ਨੂੰ ਖਾਲੀ ਕਰਾਉਣ ਦਾ ਨੋਟਿਸ ਵੀ ਜਾਰੀ ਹੋ ਚੁੱਕਾ ਸੀ। ਜਾਣਕਾਰੀ ਸਾਹਮਣੇ ਆਈ ਹੈ, ਜਿਸ ਦੇ ਚੱਲਦਿਆਂ NGT ਦੇ ਹੁਕਮਾਂ ਤੇ ਇਹ ਕਾਰਵਾਈ ਕੀਤੀ ਗਈ ਹੈ। NGT ਵੱਲੋਂ ਸਿਵਲ ਪ੍ਰਸ਼ਾਸਨ ਨੂੰ ਅੱਠ ਤਰੀਕ ਤੱਕ ਆਰਡਰ ਕੀਤੇ ਗਏ ਸਨ ਕਿ ਨਜਾਇਜ਼ ਕਬਜ਼ੇ ਹਟਾਉਣ, ਪਰ ਦੂਜੇ ਪਾਸੇ ਦੱਸ ਦਈਏ ਕਿ ਹੋਟਲ ਮਾਲਕ ਵੱਲੋਂ ਇਸ ਉਸਾਰੀ ਨੂੰ ਕਿਤੇ ਨਾ ਕਿਤੇ ਨਜਾਇਜ਼ ਦੱਸਿਆ ਸੀ, ਪਰ ਅੱਜ ਦਿਨ ਚੜ੍ਹਦੇ ਹੀ ਵੱਡੀ ਗਿਣਤੀ ਦੇ ਵਿੱਚ ਪੁੱਜੇ ਅਧਿਕਾਰੀਆਂ ਵੱਲੋਂ ਵੱਡੀ ਪੁਲਿਸ ਫੋਰਸ ਦੇ ਨਾਲ ਇਸ ਨਜਾਇਜ਼ ਉਸਾਰੀ ਨੂੰ ਜੇਸੀਬੀ ਦੀ ਮਦਦ ਦੇ ਨਾਲ ਢਾਹ ਢੇਰੀ ਕਰ ਦਿੱਤਾ ਗਿਆ ਹੈ। ਹਾਲਾਂਕਿ ਇਸ ਦੌਰਾਨ ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਹੋਟਲ ਮਾਲਕਾਂ ਦੇ ਵਿਚਕਾਰ ਤਿੱਖੀ ਸ਼ਬਦਾਵਲੀ ਚੱਲੀ, ਪਰ ਪ੍ਰਸ਼ਾਸਨ ਵੱਲੋਂ ਆਪਣਾ ਕੰਮ ਜਾਰੀ ਰੱਖਦੇ ਹੋਏ ਹੋਟਲ ਦੀ ਇਸ ਨਜਾਇਜ਼ ਉਸਾਰੀ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਦੂਜੇ ਪਾਸੇ ਹੋਟਲ ਦੇ ਮਾਲਕ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਸਭ ਸਿਆਸੀ ਰੰਜਿਸ਼ ਦੇ ਚੱਲਦੇ ਹੋਇਆ ਹੈ। ਉਹਨਾਂ ਗੱਲ ਕੀਤੀ ਕਿ ਕਿਸੇ ਵੀ ਕਿਸਮ ਦੀ ਕੋਈ ਗਿਣਤੀ ਮਿੰਤੀ ਬਿਨਾਂ ਅਧਿਕਾਰੀਆਂ ਵੱਲੋਂ ਅੱਜ ਦਿਨ ਚੜ੍ਹਦੇ ਹੀ ਸੂਚਨਾ ਨਾ ਦਿੱਤੇ ਜਾਣ ਤੇ ਉਹਨਾਂ ਦੀ ਬਿਲਡਿੰਗ ਦੀ ਉਸਾਰੀ ਢਹਿ ਢੇਰੀ ਕਰ ਦਿੱਤੀ ਗਈ ਹੈ। ਜੇਕਰ ਗੱਲ ਕਰੀਏ ਤਾਂ ਹੋਟਲ ਮਾਲਕ ਅਸ਼ੋਕ ਸੱਚਰ ਵੱਲੋਂ ਕੀਤੀ ਜਾ ਰਹੀ ਬਿਆਨਬਾਜ਼ੀ ਤੋਂ ਸਭ ਜਾਣੂ ਹੀ ਹਨ।
ਨਾਲ ਹੀ ਇੱਕ ਪੁਆਇੰਟ ਤੇ ਗੱਲ ਲੜੀ ਵੀ ਹੈ। ਮੈਂ ਸੂਰਜ ਇਹ ਕਹਿੰਦਾ, ਰਜਿਸਟਰੀ ਹੈਗੀ ਉਸ ਜਗ੍ਹਾ ਦੀ ਸਾਡੇ ਕੋਲੇ, ਇਹ ਪਲੀ ਕਰਦੇ ਇਸ ਜਗ੍ਹਾ ਦੀ ਸ਼ਰਮਾ ਦੀ ਰਜਿਸਟਰੀ ਹੈ। ਸਿਰਫ ਤੇ ਸਿਰਫ ਸੁਖਵੀਰ ਨੂੰ ਤੇ ਐਮਐਲਏ ਦੇ ਕਹਿਣ ਦੇ ਮੁਤਾਬਕ ਉਹਦੀ ਬੋਲੀ ਬੋਲ ਰਹੀ ਹੈ। ਅ- ਅਮਰਿੰਦਰ ਨੂੰ ਸਾਰੀ ਗੱਲ ਪਤਾ ਹੈ, ਪੁਲਕਤ ਨੂੰ ਪਤਾ ਹੈ। ਮੈਂ ਇਹਨਾਂ ਨੂੰ ਇਹ ਗੱਲ ਕਹਿਣਾ, ਤੁਸੀਂ ਉਹਦੀ ਮਦਦ ਜੋ ਮਰਜ਼ੀ ਕਰ ਲਓ, ਪਰ ਪੌੜੀਆਂ ਤੁਹਾਨੂੰ ਕੱਲਿਆਂ ਨੂੰ ਚੜ੍ਹਨੀਆਂ ਪੈਣਗੀਆਂ। ਮੈਂ ਕੋਈ ਥ੍ਰੈਟ ਨਹੀਂ ਕਰਦਾ, ਮੈਂ ਇਹਨਾਂ ਨੂੰ ਰਿਕੁਐਸਟ ਕਰਦਾ ਔਨ ਮੈਰਿਟ ਹੈ ਜਿਹੜੀ ਗੱਲ, ਔਨ ਮੈਰਿਟ ਕਰਨ। ਜੇ ਪੱਖਪਾਤ ਕਰਨਗੇ ਫਿਰ ਨਿੱਜੀ ਤੌਰ ਤੇ ਸਾਡਾ ਦੇਖੋ, ਅਸੀਂ ਇਹਨਾਂ ਨੂੰ ਜੇ ਸਾਡਾ ਨੁਕਸਾਨ ਕਰਨਗੇ ਤੇ ਇਹਨਾਂ ਨੂੰ ਅਸੀਂ ਮ- ਲਿਆਵਾਂਗੇ ਅਦਾਲਤ 'ਚ।
ਕੁਝ ਸੂਚਿਤ ਕੀਤਾ ਗਿਆ ਤੁਹਾਨੂੰ ਪਹਿਲੇ?
ਨਹੀਂ, ਸਾਨੂੰ ਕੋਈ ਨਹੀਂ ਸੂਚੀ। ਇਹ ਤਾਂ ਅਚਾਨਚੱਕ ਰਾਤੋਂ ਰਾਤ ਪਤਾ ਨਹੀਂ ਕਿੰਨੇ ਦੋ ਢਾਈ ਵਜੇ।
ਨਹੀਂ, ਕੋਈ ਨਸ਼ਾ ਤਸਕਰ ਦਾ ਘਰ ਇੱਕੋ ਦਮ?
ਨਹੀਂ ਨਹੀਂ, ਕੋਈ ਨਸ਼ਾ ਤਸਕਰ ਸਾਡਾ ਦੂਰ ਦੂਰ ਦਾ ਵਾਸਤਾ ਨਹੀਂ।
ਤੁਸੀਂ ਨੁਕਸਾਨ ਕਰਨ ਦੀ ਗੱਲ ਕਹਿ ਰਹੇ ਆ, ਨੁਕਸਾਨ ਹੋ ਨਹੀਂ ਰਿਹਾ?
ਨੁਕਸਾਨ ਇਹ ਉਦੋਂ ਵੱਡਾ ਹੋਰ ਨਿੱਜੀ ਕਰ ਰਹੇ ਆ। ਜਿਹੜੀ ਸਾਡੇ ਕੋਲ ਰਜਿਸਟਰੀ ਹੈ ਇਹਦੀ ਹੈ। ਇਹ ਕਹਿੰਦੇ ਜੀ ਉਹਨੂੰ ਮਦਦ ਪਹੁੰਚਾਉਣਾ ਚਾਹੁੰਦੇ ਸੁਖਬੀਰ ਨੂੰ। ਐਮਐਲਏ ਨੇ ਜਿਵੇਂ ਕਿਹਾ ਉਵੇਂ ਕਰਨਾ ਵੀ ਨਾਲ ਇਹਨੂੰ ਬਚਾਉਣਾ ਤੇ ਸਾਨੂੰ ਜਿਵੇਂ ਕਹਿੰਦੇ ਆ ਠੋਕਣਾ ਜਿੰਨਾ ਠੋਕ ਸਕਦਾ। ਹੁਣ ਆ ਜਿਹੜੇ ਬੂਟੇ ਬੂਟਿਆਂ ਤੇ ਬਣਾਇਆ ਜੇ ਮਾੜਾ ਜਿਹਾ ਹਰਿਆਵਲ ਵੀ ਉਡਾਈ ਜਾਂਦੇ ਆ। ਆ ਕਰਿਆ ਜੇ ਮਾੜਾ ਜਿਹਾ ਹਰਿਆਵਲ ਦਾ ਵੀ, ਉਹ ਹਰਿਆਵਲ ਦੀ ਵੀ ਮੰਜੀ ਠੋਕੀ ਜਾਂਦੇ ਆ। ਆ ਵੀਰ ਜੀ, ਤੁਸੀਂ ਮੈਨੂੰ ਇਹਦਾ ਜਵਾਬ ਦੇਣਾ। ਡੀਟੀਪੀ ਸਾਹਿਬ, ਮੈਂ ਤੁਹਾਨੂੰ ਪਾਰਟੀ ਬਣਾਉ, ਗੁੱਸਾ ਨਾ ਕਰਿਆ ਜੇ ਤੁਸੀਂ। ਮੈਂ ਤੁਹਾਨੂੰ ਮੌਕੇ ਤੇ ਤੁਸੀਂ ਆਓ ਜੇ।
ਲਓ ਜੀ, ਤੁਸੀਂ ਫੀਤਾ ਦਾ ਲਗਵਾਓ।
ਹਾਂ, ਲਾਓ ਫੀਤਾ ਤੁਹਾਡੇ ਕੋਲੇ ਆ।
ਫੀਤਾ ਤਾਂ ਲੈ ਕੇ
ਤੁਸੀਂ ਜਵਾਬ ਦੇ ਹੋਵੋਗੇ ਉੱਥੇ ਹਾਈ ਕੋਰਟ 'ਚ।
ਉਹ ਮੇਰੀ ਟੀਮ ਜਿਹੜੀ ਹੈ ਤੁਹਾਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਨਹੀਂ, ਕਨਵਿੰਸ ਮੈਂ ਫਿਜ਼ੀਕਲੀ ਮਿੰਤੀ ਕਰਾਉਣਾ ਨਾ ਉਹ ਕਰੋ ਮਿੰਤੀ।
ਪਲੀਜ਼ ਪਹਿਲਾਂ ਕੈਮਰੇ ਬੰਦ ਕਰ ਦੋਗੇ? ਇਹਨਾਂ ਦਾ ਪਹਿਲਾਂ ਸੈਟੀਸਫੈਕਸ਼ਨ ਹੋ ਜਾਵੇ ਜਰਾ।
ਨਹੀਂ, ਕੈਮਰੇ ਮੈਂ ਚਾਹੁੰਦਾ ਕੱਲੀ ਕੱਲੀ ਚੀਜ਼ ਰਿਕਾਰਡ ਹੋਵੇ।
ਹੋ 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 ਹੋ।
ਜੇ ਕੱਲੀ ਕੱਲੀ ਚੀਜ਼ ਪੱਖਪਾਤ ਕਰਨਗੇ ਮੈਂ ਕਹਿਣਾ ਹੀ ਹੈ।
ਲਗਵਾ ਲਓ।
ਸਰ, ਕਿਸ ਤਰੀਕੇ ਦਾ ਆਦੇਸ਼ ਸੀਗਾ ਜਿਨ੍ਹਾਂ ਦੀ ਕਾਰਵਾਈ ਅੱਜ ਕੀਤੀ ਜਾ ਰਹੀ ਹੈ?
ਫੀਤੇ ਲਗਵਾ ਲਓ।
ਉਹ ਮੇਰੀ
ਸਰ, ਕਿਸ ਤਰੀਕੇ ਦਾ ਆਦੇਸ਼ ਸੀਗਾ?
ਸ਼ਾਮ ਨੂੰ ਨਾ ਪ੍ਰੈਸ ਨੋਟ ਦਵਾਂਗੇ।
ਨਹੀਂ, ਥੋੜੀ ਜਾਣਕਾਰੀ ਦੇ ਦਿਓ ਨਾ ਕਿਸ ਤਰੀਕੇ ਨਾਲ ਕਾਰਵਾਈ ਕੀਤੀ ਗਈ ਹੈ।
ਏਡੀਸੀ ਮੈਡਮ ਨਾ ਤੁਹਾਨੂੰ ਸਾਈਨ ਕਰਕੇ
ਸਰ, ਤੁਸੀਂ ਮੌਕੇ ਤੇ ਪਹੁੰਚੇ ਹੋਏ ਹੋ, ਤੁਸੀਂ ਤੁਸੀਂ ਸਰ ਮੌਕੇ ਤੇ ਆਏ ਹੋਏ ਹੋ, ਦੱਸੋ ਸਹੀ ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
Thank you, thank you.
Sir, ਮਾੜਾ ਦੱਸੋ ਸਹੀ ਕੀ ਕਾਰਵਾਈ ਕੀਤੀ ਜਾ ਰਹੀ ਹੈ? ਇਸ ਅਧੀਨ ਜਿਹੜੀ ਕਾਰਵਾਈ ਕੀਤੀ ਗਈ ਹੈ, ਦੱਸ ਸਕਦੇ ਹੋ ਕਿਹੜੇ ਆਰਡਰ ਸੀਗੇ, ਕਿਹਨਾਂ ਆਦੇਸ਼ਾਂ ਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ?
ਡੀਟੀਪੀ ਸਾਹਿਬ, ਇੱਕ ਮਿੰਟ, ਤੁਸੀਂ ਮਿਹਨਤੀ ਪ੍ਰੋਪਰ ਕਰ ਲਈ?
ਸਰ, ਉਹੀ ਕਰਨ ਲੱਗੇ ਆ ਜੀ ਤੁਹਾਡੇ।
ਨਹੀਂ, ਇਹ ਮਿ- ਨਹੀਂ ਨਹੀਂ ਨਹੀਂ, ਇੱਕ ਮਿੰਟ, ਮੈਂ ਮੀਡੀਆ ਸਾਹਮਣੇ ਤੁਹਾਨੂੰ ਪੁੱਛਣਾ ਚਾਹੁੰਦਾ, ਜੇ ਤੁਸੀਂ ਮਿਹਨਤ ਹੀ ਨਹੀਂ ਕੀਤੀ ਤੇ ਤੁਸੀਂ ਢਾਉਣ ਕੀ ਆ ਗਏ ਜਨਾਬ?
ਨਹੀਂ ਨਹੀਂ,
ਪਹਿਲਾਂ ਮਿਹਨਤੀ ਨਹੀਂ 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 ਜੀ, ਜੇ ਮਿਹਨਤੀ ਨਹੀਂ ਤੁਸੀਂ ਕੀਤੀ ਤੁਸੀਂ ਜਨਾਬ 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 ਜਨਾਬ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ ਇਹ ਕੰਮ ਨਾ ਕਰੋ।
ਹੁਣ ਆ ਕੇ ਉੱਚੀ ਉੱਚੀ ਨਾ ਬੋਲੋ। ਮੇਰੀ ਗੱਲ ਆਰਾਮ ਨਾਲ ਟੋਨ ਚ ਗੱਲ। ਇਹ ਕਿੰਨੀ ਦੇਰ ਦੇ ਹੈਗੇ ਨੇ? ਉੱਚੀ ਆਵਾਜ਼ 'ਚ ਗੱਲ ਇਦਾਂ ਮੇਰੇ ਨਾਲ ਨਾ ਕਰੋ।
ਜਿਹੜੀਆਂ ਗੰਢਾਂ ਬੰਨੋਗੇ ਉਹ ਤੁਹਾਡੇ ਤੋਂ ਖੁੱਲਣੀਆਂ ਨਹੀਂ ਜਨਾਬ।
ਕਿਸੇ ਦੇ ਦਬਾਅ 'ਚ ਨਹੀਂ ਆ।
ਛੋਟੇ ਵੀਰ, ਨਿੱਜੀ ਤੌਰ ਤੇ ਤੁਹਾਨੂੰ ਤੁਸੀਂ
ਇਹ ਤੁਹਾਡੇ ਫਾਦਰ ਸਾਹਿਬ
ਜਨਾਬ।
ਮੈਰਿਟ ਦੀ ਗੱਲ।
ਨਾਲੇ ਸਾਢੇ ਚਾਰ ਪੰਜ ਵਜੇ ਹਨੇਰੇ ਦੇ ਵਿੱਚ ਕਦੀ ਕਿਸੇ ਨੂੰ ਢਾਉਂਦੇ ਦੇਖਿਆ?
ਕੋਈ ਗੱਲ ਨਹੀਂ।
ਇਹ ਧੱਕੇ ਹੈ ਨਾ ਜਿਹੜੇ
ਮੈਂ ਇਹ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਜਾਂ ਛਿਪਣ ਤੋਂ ਬਾਅਦ
ਸਾਰਿਆਂ ਨੂੰ ਪਤਾ
ਜਨਾਬ,
ਕਾਰਵਾਈ ਕਰ ਸਕਦੇ ਹੋ?
ਤੁਸੀਂ ਨਸ਼ਾ ਤੁਸੀਂ ਨਸ਼ੇ ਦੇ ਤਸਕਰ ਤਾਂ ਨਹੀਂ ਕਿਤੇ?
ਤਾਂ ਲਗਵਾਓ ਜੀ।
ਜਨਾਬ, ਜਿਹੜੇ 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 ਨਸ਼ੇ ਦੇ ਤਸਕਰ ਹੈ, ਜਿਹੜੇ ਨਸ਼ੇ ਦੇ ਤਸਕਰ ਹੈ ਫਰੀਦਕੋਟ ਦੇ ਸਿਆਸਤਦਾਨ, ਕੀ ਉਹਨਾਂ ਦੇ ਘਰ ਟੱਠੇ ਹੈ? ਦੱਸੋ ਮੈਨੂੰ, ਪਿਛਲੇ ਦਿਨਾਂ ਦੇ ਵਿੱਚ ਕਿਹਦਾ ਪੀਏ ਫੜਿਆ ਗਿਆ? ਪਿਛਲੇ ਦਿਨਾਂ ਦੇ ਵਿੱਚ ਕਿਹਦਾ ਪੀਏ ਫੜਿਆ ਗਿਆ? ਉਹਦੇ ਖਾਤੇ ਚੈੱਕ ਕੀਤੇ ਜਾਣ, ਉਹਦੇ ਖਾਤਿਆਂ ਦੇ ਵਿੱਚ ਕਿਹਦੇ ਪੈਸੇ ਉਰੇ ਪਰੇ ਹੋਏ? ਜਿਹੜਾ ਖਾਲਸਾ ਮਨੀ ਐਕਸਚੇਂਜ ਵਾਲਾ ਹੈ, ਉਹਦੇ ਕੋਲੋਂ ਪੈਸੇ ਕਿੱਧਰੋਂ ਬਾਹਰ ਗਏ, ਕਿਹਦੇ ਖਾਤੇ 'ਚ ਗਏ, ਕਿਹਦੇ ਕਿਹਦੇ ਆਧਾਰ ਕਾਰਡ ਵਰਤੇ ਗਏ? ਬੇਨਤੀ ਹੈ ਸਾਰੇ ਪ੍ਰਸ਼ਾਸਨ ਨੂੰ, ਜੇ ਮਿੰਤੀ ਨਹੀਂ ਕੀਤੀ ਸੀ ਤੇ ਤੁਸੀਂ ਕਿਸ ਹਿਸਾਬ ਨਾਲ ਇੱਥੇ ਜੀ ਢਾਉਣ ਆ ਗਏ? ਇੰਨਾ ਧੱਕਾ ਜਿਹੜਾ ਹੈ ਉਹ ਪ੍ਰਮਾਤਮਾ ਦੇਖਦਾ ਹੈ, ਤੁਹਾਨੂੰ ਇਹ ਵੀਰੇ ਗੱਲਾਂ ਦੇਣੀਆਂ ਪੈਣਗੀਆਂ।
ਸੂਚਿਤ ਕੀਤਾ ਤੁਹਾਨੂੰ ਪਹਿਲੇ ਕਿਹਾ ਗਿਆ ਕਿਆ ਕਾਰਵਾਈ ਹੋਣੀ ਹੈ?
ਕੋਈ ਸੂਚਿਤ ਨਹੀਂ ਕੀਤਾ ਗਿਆ, ਇੱਕ ਪੈਸੇ ਵੀ ਸੂਚਿਤ ਨਹੀਂ ਕੀਤਾ ਗਿਆ। ਸਵੇਰੇ ਸਾਢੇ ਚਾਰ ਵਜੇ ਇੱਥੇ ਆਉਂਦੇ ਆ, ਸਵੇਰੇ ਸਾਢੇ ਚਾਰ ਆ ਕੇ ਐ ਧੱਕਾ ਕਰਨਾ। ਮੈਂ ਵੀ ਸਰਕਾਰ ਦਾ ਪਾਰਟ ਹੈ, ਮੈਨੂੰ ਲੱਗਦਾ ਕੁਝ ਸਿਆਸਤਦਾਨਾਂ ਨੂੰ ਮੇਰੀ ਚੜ੍ਹਾਈ ਬਰਦਾਸ਼ਤ ਨਹੀਂ ਹੋ ਰਹੀ, ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋ ਰਿਹਾ ਵੀ ਇਹਨੂੰ ਕੋਈ ਕੋਈ ਸਿਸਟਮ ਨਾ ਮਿਲ ਜੇ, ਕੋਈ ਅਹੁਦਾ ਨਾ ਮਿਲ ਜੇ। ਮੈਂ ਪਰ ਲੋਕਾਂ ਨਾਲ ਆਪਦੇ ਨਾਲ ਪਬਲਿਕ ਇੰਟਰਸਟ ਦੇ ਵਿੱਚ ਵਾਅਦਾ ਕਰਦਾ, ਜਿਹੜਾ ਮੈਡੀਕਲ ਦਾ ਰੌਲਾ ਹੈ ਜਾਂ ਕੋਈ ਵੀ ਰੌਲਾ, ਮੈਂ ਉਹਨਾਂ ਤੋਂ ਪਿੱਛੇ ਨਹੀਂ ਹਟੂੰਗਾ। ਪਿਛਲੇ ਦਿਨਾਂ ਦੇ ਵਿੱਚ ਮੇਰੇ ਤੇ ਦਬਾਅ ਜ਼ਰੂਰ ਪਾਇਆ ਗਿਆ ਵੀ ਤੁਸੀਂ ਆਪਦੀਆਂ ਐਪਲੀਕੇਸ਼ਨਾਂ ਵਾਪਸ ਲਓ ਜਾਂ ਸਾਡੇ ਨਾਲ ਪੈਸਿਆਂ ਦੀ ਸਾਂਝਗਾਂਠ ਕਰੋ। ਜੇ ਆਪਾਂ ਇਸ ਗੱਲ 'ਚ ਨਹੀਂ ਪੈਂਦੇ ਤਾਂ ਇਹਦਾ ਮਤਲਬ ਕੀ ਹੈ ਵੀ ਇਹ ਧੱਕਾ ਕਰਨਗੇ? ਸਵੇਰੇ ਸਾਢੇ ਚਾਰ ਵਜੇ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੀਡੀਆ ਵਾਲੇ ਖੜੇ ਹੋ, ਕਿਸੇ ਨੇ ਰਾਤ ਬਰਾਤੇ ਸਾਢੇ ਚਾਰ ਵਜੇ ਆ ਕੇ ਕਿਸੇ ਦੇ ਘਰ ਆਏ ਐ? ਦੱਸੋ ਮੈਨੂੰ। ਜਿਹੜੇ ਨਸ਼ਾ ਤਸਕਰਾਂ ਦੀ ਰਮਾਣਾ ਸਾਹਿਬ ਤੁਸੀਂ ਗੱਲ ਕਰਦੇ ਹੋ, ਉਹ ਸਾਰੇ ਫਰੀਦਕੋਟ ਨੂੰ ਪਤਾ ਹੈ ਕਿਹਦਾ ਪੀਏ ਨਸ਼ੇ 'ਚ ਫੜਿਆ ਗਿਆ। ਨਸ਼ਾ ਪੀਂਦਾ ਨਹੀਂ ਫੜਿਆ ਗਿਆ, ਵੇਚਦਾ ਫੜਿਆ ਗਿਆ। ਕੀ ਉਹਦਾ ਘਰ ਟੱਠਿਆ?
ਜਿਹੜੀ ਹੁਣ
ਕੀ ਉਹਦੇ ਖਾਤੇ ਚੈੱਕ ਹੋਏ? ਕੀ ਉਹਦੇ ਪੈਸੇ ਕਿੱਥੇ ਆਏ, ਕਿੱਥੋਂ ਗਏ, ਚੈੱਕ ਹੋਏ?
ਜਿਹੜੀ ਹੁਣ ਕਾਰਵਾਈ ਹੋ ਰਹੀ ਹੈ, ਇਸ ਦਾ ਕੀ ਜਵਾਬ ਕਿਸ ਤਰੀਕੇ ਦਿੱਤਾ ਜਾਵੇਗਾ?
ਜਵਾਬ ਇਹਦਾ ਪ੍ਰੋਪਰ ਦਿੱਤਾ ਜਾਊਗਾ, ਪ੍ਰੋਪਰ ਇਹਦਾ ਇੱਕ ਮੈਂ ਇਹ ਨਹੀਂ ਕਹੂੰਗਾ, ਚਲੋ ਮੈਨੂੰ ਇਹ ਗੱਲ ਪਤਾ ਹੈ ਵੀ ਪਬਲਿਕ ਇੰਟਰਸਟ ਦੇ ਵਿੱਚ ਜਦੋਂ ਕਿਸੇ ਲਈ ਮੈਡੀਕਲ ਲੋਕਾਂ ਲਈ ਆਵਾਜ਼ ਚੱਕੂੰਗਾ, ਤੱਤੀਆਂ ਹਵਾਵਾਂ ਲੱਗਣਗੀਆਂ, ਮੈਂ ਤਾਂ ਇਹ ਜਰ ਲੂੰਗਾ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹਫ਼ਤੇ ਦਸ ਦਿਨਾਂ ਦੇ ਵਿੱਚ ਵਿਜੀਲੈਂਸ ਦੀ ਇਨਕੁਆਇਰੀ ਡੀਕੂੰਗਾ। ਜਿਹੜਾ ਤੁਹਾਡਾ ਇਸ ਗੱਲ ਦਾ ਸਵਾਲ ਹੈ ਵੀ ਇਸ ਗੱਲ ਦਾ ਜਵਾਬ ਕਿਸ ਰੂਪ 'ਚ ਦਿੱਤਾ ਜਾਊਗਾ, ਉਹ ਵਿਜੀਲੈਂਸ ਦੀ ਇਨਕੁਆਇਰੀ ਤੋਂ ਬਾਅਦ ਦਿੱਤਾ ਜਾਊਗਾ।
ਤੁਹਾਡੀ ਜੀ, ਤੁਹਾਡੀ ਪ੍ਰਾਈਵੇਟ ਜਗ੍ਹਾ ਹੈ ਤੇ ਪਰ ਸਾਨੂੰ ਪੱਤਰਕਾਰਾਂ ਨੂੰ ਰੋਕਿਆ ਜਾ ਰਿਹਾ ਵੀ ਤੁਸੀਂ ਕਵਰੇਜ ਨਹੀਂ ਕਰ ਸਕਦੇ।
ਵੀਰੇ, ਧੱਕਾ ਵੀ ਕੋਈ ਚੀਜ਼ ਹੈ, ਉਹ ਧੱਕਾ ਕਰਨਗੇ ਤਾਂ ਹੀ ਕਾਮਯਾਬ ਹੋਣਗੇ। ਜੇ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ? ਜੇ ਉਹ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ? ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਮੈਂ ਹਿੰਦੂ ਰਿਲੀਜਨ ਦੇ ਨਾਲ ਖੱਤਰੀ ਬੰਦਾ ਹਿੰਦੂ ਬੰਦਾ, ਕੀ ਮੈਨੂੰ ਤਾਂ ਦਬਾਇਆ ਜਾ ਰਿਹਾ?
ਇਹੋ ਜੀ ਕਾਰਵਾਈ ਤੁਸੀਂ ਕਿਸੇ ਹੋਰ ਰਿਲੀਜਨ ਦੇ ਹੁੰਦੀ ਵੇਖੀ ਹੈ? ਹਨੇਰੇ ਦੇ ਵਿੱਚ ਰਾਤ ਬਰਾਤੇ ਤੁਸੀਂ ਕਿਤੇ ਇਹੋ ਜਿਹੀ ਕਾਰਵਾਈ ਹੁੰਦੀ ਦੇਖੀ ਹੈ? ਦੱਸੋ ਮੈਨੂੰ ਇਹ ਗੱਲ।
ਤੁਹਾਡੇ ਨਾਲ ਹੋਰ ਵੀ ਥਾਵਾਂ ਬਣੀਆਂ ਨੇ, ਕਈ ਥਾਵਾਂ ਨੇ, ਕਿ
ਸਾਰਾ ਬਾਈ ਜੀ ਅੱਜ ਸਾਰਾ ਮੈਂ ਕਹਿੰਦਾ ਪੰਜਾਹ ਸੌ ਕਿਲੋਮੀਟਰ ਚੈੱਕ ਕਰ ਲਓ, ਸਾਰੀਆਂ ਥਾਵਾਂ ਬਣੀਆਂ, ਕੋਈ ਬੰਦਾ ਉਧਰ ਕਿਉਂ ਨਹੀਂ ਗਿਆ ਜੀ? ਜੇ ਅਸੀਂ ਆਵਾਜ਼ ਚੱਕਦੇ ਆਂ, ਇਹਦਾ ਮਤਲਬ ਜੇ ਆਵਾਜ਼ ਚੱਕਣਾ ਗੁਨਾਹ ਹੋ ਗਿਆ।
ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਫਰੀਦਕੋਟ ਤੋਂ ਕੋਟਕਪੂਰੇ ਤੱਕ ਜੇ ਤੁਸੀਂ ਨਿਗਾਹ ਮਾਰੋਗੇ ਤਾਂ ਬਿਲਕੁਲ ਜਿਵੇਂ ਹੁਣ ਤੁਸੀਂ ਗੱਲ ਕਹੀ ਹੈ ਉਹ ਸਾਰੇ ਨਜਾਇਜ਼ ਹੈ,
ਸਾਰੇ ਨਜਾਇਜ਼ ਕਬਜ਼ੇ ਹੈ। ਸਾਡੀ ਤੋਂ ਗਲਤੀ ਹੋ ਗਈ, ਅਸੀਂ ਸੀਐਲਯੂ ਲੈ ਲਿਆ, ਗਵਰਨਮੈਂਟ ਤੋਂ ਚੇਂਜ ਲੈਂਡ ਆਫ ਯੂਜ਼ ਲੈ ਲਿਆ। ਇਸ ਰੋਡ ਤੇ ਮੈਂ ਸਮਝਦਾ ਸਾਡੇ ਨਾਲ ਹੀ ਆ ਜਿਹੜੀ ਹੋਟਲ ਦੀ ਦਾਸਤਾਨ ਦੀ ਬਿਲਡਿੰਗ ਹੈ, ਇਹਨਾਂ ਕੋਲ ਤਾਂ ਸੀਐਲਯੂ ਵੀ ਹੈ ਨਹੀਂ। ਆ ਜਿਹੜੇ ਡੀਟੀਪੀ ਸਾਹਿਬ ਇੱਥੇ ਖੜੇ ਸੀ, ਇਸ ਗੱਲ ਦਾ ਜਵਾਬ ਦੇਣ ਭੱਜੇ ਕਿਉਂ? ਭੱਜੇ ਕਿਉਂਕਿ ਇਹਨਾਂ ਨੂੰ ਪਤਾ ਵੀ ਸਾਨੂੰ ਸਵਾਲਾਂ ਦੇ ਜਵਾਬ ਨਹੀਂ ਆਉਣੇ।
ਠੀਕ ਹੈ।
ਜੇ ਮੰਨ ਲਓ ਹੁਣ ਤੁਹਾਡੇ ਇਕੱਲੇ ਤੇ ਕਾਰਵਾਈ ਕਰਤੀ ਹੈ, ਜੇ ਹੋਰ ਕਿਸੇ ਤੇ ਜਿਹੜੇ ਨਜਾਇਜ਼ ਬਣਾਏ ਹੋਏ ਹੈ, ਬਿਲਡਿੰਗਾਂ ਬਣਾਈਆਂ, ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਫਿਰ ਤੁਹਾਡਾ ਅਗਲਾ ਪ੍ਰੋਸੈਸ ਕੀ?
ਮੈਂ ਤੁਹਾਨੂੰ ਦੱਸਦਾ, ਮੈਂ ਪਬਲਿਕ ਇੰਟਰਸਟ ਦੇ ਵਿੱਚ ਲੋਕਾਂ ਲਈ ਬੋਲਦਾ ਰਵਾਂਗਾ। ਮੈਂ ਹਫਤਾ ਦਸ ਦਿਨ ਮੈਡੀਕਲ ਦੇ ਵਿੱਚ ਜਿਹੜਾ ਲੋਕਾਂ ਲਈ ਰੌਲਾ ਪਾਇਆ, ਉਸ ਗੱਲ ਦੀ ਹਫਤਾ ਦਸ ਦਿਨ ਵੇਟ ਕਰਾਂਗਾ ਵੀ ਉਸ 'ਚ ਸਰਕਾਰ ਕੀ ਕਦਮ ਲੈਂਦੀ ਹੈ, ਕੀ ਚੋਰਾਂ ਨੂੰ ਡੱਕਿਆ ਜਾਂਦਾ ਜਾਂ ਨਹੀਂ ਡੱਕਿਆ ਜਾਂਦਾ, ਚੋਰਾਂ ਦੇ ਨਾਲ ਜਿਹੜੇ ਪੋਲੀਟੀਸ਼ੀਅਨ ਲੱਗੇ ਐ ਉਹਨਾਂ ਨੂੰ ਡੱਕਿਆ ਜਾਂਦਾ ਜਾਂ ਨਹੀਂ ਡੱਕਿਆ ਜਾਂਦਾ, ਉਸ ਤੋਂ ਬਾਅਦ ਇਸ ਗੱਲ ਦਾ ਫੈਸਲਾ ਲਊਂਗਾ।
ਕੀ ਉਸ ਦਾ ਤੁਹਾਨੂੰ ਅੰਜਾਮ ਭੁਗਤਣਾ ਪੈ ਰਿਹਾ ਹੈ?
ਕੋਈ ਗੱਲ ਨਹੀਂ, ਅੰਜਾਮ ਹੈ ਨਾ ਜਿਹੜੇ ਅੰਜਾਮ ਹਰੇਕ ਨੂੰ ਭੁਗਤਣੇ ਪੈਣੇ, ਬਸ ਸਮੇਂ ਦੀ ਫਰਕ। ਸਮੇਂ ਦੀ
ਸਾਹਮਣੇ ਤੁਸੀਂ ਪਹਿਲਾਂ ਆਏ ਸੀ, ਪਹਿਲਾਂ ਹੀ ਇਹ ਗੱਲ ਕਹਿਤੀ ਸੀ ਤੁਸੀਂ ਵੀ ਮੇਰੇ ਨਾਲ ਇਹ ਧੱਕਾ ਹੋਊਗਾ, ਜੇ ਕਰਨਗੇ ਤਾਂ ਕਰ ਦੇਣ, ਮੈਂ ਪਰ ਆਪਦਾ ਜਿਹੜਾ ਕੰਮ ਆ ਉਹ ਇਸੇ ਤਰ੍ਹਾਂ ਰੱਖੂੰਗਾ।
ਜਦੋਂ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਪੈਸੇ ਵੀ ਆਫਰ ਹੋ ਗਏ, ਮੈਂ ਨਾ ਮੰਨਿਆ, ਮੈਨੂੰ ਸਮਝਾ ਵੀ ਲਿਆ, ਹੁਣ ਤਾਂ ਉਹਨਾਂ ਕੋਲੇ ਤਰੀਕਾ ਇਕੱਲਾ ਡਰਾਉਣ ਦਾ ਹੀ ਰਹਿ ਗਿਆ। ਤੁਸੀਂ ਮੈਨੂੰ ਸਾਰੇ ਫਰੀਦਕੋਟ ਵਾਸੀ ਇੱਕ ਗੱਲ ਦੱਸੋ, ਜੇ ਤੁਸੀਂ ਸਾਰੇ ਸਹਿਮਤ ਹੋ, ਮੇਰਾ ਤਾਂ ਨੁਕਸਾਨ ਹੋ ਗਿਆ, ਜੇ ਤੁਸੀਂ ਮੈਨੂੰ ਕਹੋ ਤਾਂ ਮੈਂ ਮੈਡੀਕਲ ਵਾਲਾ ਜਿਹੜਾ ਜਾਂਚ ਹੋ ਰਹੀ ਹੈ ਉਹਦੀ ਐਪਲੀਕੇਸ਼ਨ ਵਾਪਸ ਲੈ ਲੂੰਗਾ, ਪਰ ਮੈਂ ਇਹਨਾਂ ਲੋਕਾਂ ਨੂੰ, ਚੋਰਾਂ ਨੂੰ ਸਬਕ ਸਿਖਾ ਕੇ ਰਹੂੰਗਾ।
ਠੀਕ ਹੈ।
ਕਿੰਨਾ ਨੁਕਸਾਨ ਹੋਇਆ? ਕਿੰਨੇ
ਨੁਕਸਾਨ ਪੈਸਿਆਂ ਦੇ ਵਿੱਚ ਨਹੀਂ, ਨੁਕਸਾਨ ਦਿਲ ਦੀ ਗਹਿਰਾਈ ਦਾ ਹੋਇਆ। ਪੈਸਿਆਂ ਦਾ ਕੋਈ ਨੁਕਸਾਨ ਨਹੀਂ ਹੁੰਦਾ ਰਮਾਣਾ ਸਾਹਿਬ, ਪੈਸੇ ਜ਼ਿੰਦਗੀ ਦੀ ਹੱਥ ਦੀ ਮੈਲ ਹੈ, ਕਮਾਏ ਜਾਣਗੇ, ਪਰ ਜੋ ਨੁਕਸਾਨ ਇਹਨਾਂ ਨੇ ਜਿਵੇਂ ਉਹ ਕੀਤਾ ਆਪਦੀ ਉਹ ਸਾਰੀ ਉਮਰ ਮੇਰੇ ਦਿਲ 'ਚ ਰੜਕਦਾ ਰਹੂਗਾ। ਕਰੂੰਗਾ, ਮੀਡੀਆ ਖੜਾ ਹੈ, ਸੀਨੀਅਰਾਂ ਨੂੰ ਵੀ ਬੁਲਾਇਆ ਜਾਵੇ ਜਿਹੜੇ ਅਫਸਰ ਇੱਥੇ ਆਏ ਆ। ਮੈਂ ਬੇਨਤੀ ਕਰੂੰਗਾ ਵੱਡੇ ਅਫਸਰ ਵੀ ਇੱਥੇ ਆਉਣ। ਡੀਟੀਪੀ ਸਾਹਿਬ ਜਾਇਆ ਜੇ ਨਾ ਕਿਤੇ, ਉਹਨਾਂ ਦੀ ਆੜ 'ਚ ਖਿਸਕਿਆ ਜੇ ਨਾ। ਜੇ ਤੁਸੀਂ ਮਿੰਨਤੀ ਨਹੀਂ ਕਰਾ ਸਕਦੇ ਤਾਂ ਤੁਸੀਂ ਢਾਉਣ ਕਿਉਂ ਆਏ ਜਨਾਬ? ਤੁਸੀਂ ਢਾਉਣ ਕਿਉਂ ਆਏ ਜਨਾਬ ਜੀ? ਤੁਸੀਂ ਮਿੰਨਤੀ ਨਹੀਂ ਕਰਾਉਣੀ ਸੀ ਤਾਂ।
ਮੈਂ ਕਹਿੰਦਾ ਯਾਰ ਮਿੰਤੀ ਨਾ ਕਰਾਉਣਾ, ਇਹ ਆਪਦੇ ਦਿਲ ਤੇ ਹੱਥ ਰੱਖ ਕੇ ਕਹਿੰਦੇ ਮੁਲਕ ਕਦਰ ਦੇ ਅਮਰਿੰਦਰ ਨੂੰ ਪਤਾ ਹੈ।
ਥੋੜੀ ਕਾਗਜ਼ ਜੋ ਹੈਗੇ ਉਹ ਬੋਲਦੇ ਆ ਕਾਗਜ਼।
ਮੈਂ ਮਿੰਤੀ ਕਰਾਉਣਾ ਤੇ ਮਤਲਬ ਬਾਈਏ ਕਰਾਉਣਾ। ਐਵੇਂ ਐਵੇਂ ਤੁਸੀਂ ਇੱਕ ਨੂੰ ਐਵੇਂ ਤੁਸੀਂ ਇੱਕ ਨੂੰ ਕਹੀ ਯਾਰ ਆ ਨਹੀਂ ਜੇ ਦੋ ਹੈ, ਮੈਂ
ਬੁਲਾਓ ਏਡੀਸੀ ਮੈਡਮ ਨੂੰ, ਬੁਲਾਓ, ਬੁਲਾਊਗਾ ਕੋਈ ਕਿ ਨਹੀਂ?
ਕਹਿੰਦੇ ਪੈਨਸਲ ਕਹਿ ਦੋ, ਤੁਹਾਡੇ ਕਹਿੰਦੇ ਥੋੜੋ ਮੰਨਦਾਂਗੇ। ਉਹ ਜਿਵੇਂ ਉਹ ਪੜਾਦਾ ਹੋਵੇ ਬੋਲੀ ਜਾਂਦੇ ਆ।
ਬੁਲਾਓ, ਬੁਲਾਓ, ਬੁਲਾਓ।
ਚਲੋ, ਸਾਡਾ ਮੇਨ ਜਿਹੜਾ ਸਾਡਾ ਤੁਹਾਨੂੰ ਕਹਿਣ ਦਾ ਮਤਲਬ ਹੈ ਵੀ ਲੋਕਾਂ ਦੀ ਆਵਾਜ਼ ਨੂੰ ਰੋਕਿਆ ਨਾ ਜਾਵੇ। ਜਿਨ੍ਹਾਂ ਨੇ ਨਸ਼ੇ ਵੇਚੇ ਐ, ਉਹਨਾਂ ਦੇ ਘਰ ਢਾਏ ਜਾਣ, ਸਾਡੇ ਘਰਾਂ ਤੇ ਨਾ ਆਇਆ ਜਾਵੇ। ਸੈਕਿੰਡ ਗੱਲ, ਜਿਹੜੇ ਬੰਦੇ ਗਲਤ ਕੰਮ ਕਰਦੇ ਐ, ਐਮਐਲਏ ਦੇ ਨਾਲ ਰਹਿੰਦੇ ਆ, ਉਹਨਾਂ ਨੂੰ ਡੱਕੋ। ਸਾਡੇ ਵੀਰੇ, ਸਾਡੇ ਸਾਨੂੰ ਹੱਥ ਜੋੜੋ, ਅਸੀਂ ਆਪਦੇ ਲੋਕਾਂ ਦੇ ਲਈ ਆਵਾਜ਼ ਚੱਕਦੇ ਰਵਾਂਗੇ। ਮੈਡੀਕਲ ਦੇ ਲਈ ਆਵਾਜ਼ ਐਂ ਬੁਲੰਦ ਰਹੂਗੀ ਤੇ ਇਸੇ ਤਰ੍ਹਾਂ ਇਨਕੁਆਇਰੀ ਹੁੰਦੀ ਰਹੂਗੀ। ਆਉਣ ਵਾਲੇ ਹਫਤੇ ਇਹਨਾਂ ਦੇ ਪਰਚਾ ਵੀ ਹੋਊਗਾ। ਜਨਾਬ, ਰੱਬ ਦਾ ਰੱਬ ਤੋਂ ਡਰੋ।
ਯਾਰ, ਇੱਕ ਪਾਸੇ ਰੱਬ ਵੱਲ ਹੋ ਜਾਂਦੇ ਹੋ, ਇਮੋਸ਼ਨਲ ਜਿਹਾ ਹੋਣ ਕਰਨ ਲੱਗ ਜਾਂਦੇ ਹੋ, ਇੱਕ ਪਾਸੇ ਕਹਿੰਦੇ ਹੋ ਅਸੀਂ ਪਰਚਾ ਦੇਾਂਗੇ, ਅਸੀਂ ਆਹ ਕਰਾਂਗੇ, ਅਸੀਂ ਉਹ
ਨਹੀਂ ਨਹੀਂ, ਇਹ ਗੱਲ ਉਹ ਤੇ ਮੀਡੀਆ ਸਾਹਮਣੇ ਕਿਉਂ ਨਹੀਂ ਕਹਿੰਦੇ?
ਜੇ ਨਜਾਇਜ਼
ਕਰਾਂਗੇ।
ਡੀਟੀਬੀ
ਮੈਂ ਤਾਂ
ਕਰੋਗੇ ਸਾਰਾ
ਸਾਹਿਬ,
ਕਹਿੰਦਾ, ਮੈਂ ਤਾਂ ਕੁਝ ਨਹੀਂ ਕਹਿੰਦਾ
ਪੌੜੀਆਂ
ਡੀਟੀਬੀ ਸਾਹਿਬ, ਡੀਟੀਬੀ
ਪਿਆ। ਇੱਕ ਮਿੰਟ, ਮੇਰੀ
ਚੜ੍ਹਨੀਆਂ ਚੜ੍ਹਨੀਆਂ
ਸਾਹਿਬ, ਡੀਟੀਬੀ ਸਾਹਿਬ, ਡੀਟੀਬੀ ਸਾਹਿਬ, ਡੀਟੀਬੀ ਸਾਹਿਬ, ਡੀਟੀਬੀ ਸਾਹਿਬ,
ਗੱਲ ਸੁਣੋ, ਉੱਚੀ ਬੋਲਣ ਦਾ ਕੋਈ ਫਾਇਦਾ ਨਹੀਂ, ਮੈਂ ਬੋਲਣਾ ਹੀ ਨਹੀਂ ਤੁਹਾਡਾ।
ਜੇ ਨਜਾਇਜ਼ ਕਰੋਗੇ ਪੌੜੀਆਂ ਤੁਹਾਨੂੰ ਵੀ ਚੜ੍ਹਨੀਆਂ ਪੈਣਗੀਆਂ ਹਾਈ ਕੋਰਟ ਦੀਆਂ।
ਆਰਾਮ ਨਾਲ ਮੈਂ ਕਹਿ ਰਿਹਾ ਕਿ ਕਾਗਜ਼ ਕਾਗਜ਼ ਵੈਰੀਫਾਈ।
ਆਰਾਮ ਇਹ ਕਿਹੜਾ ਇਹ ਕਿਹੜਾ ਆਰਾਮ ਹੈ?
ਤੁਸੀਂ ਜਦੋਂ ਦੇ ਆਏ ਹੋ ਸੱਜਰ ਸਾਹਿਬ, ਆਵਾਜ਼ ਤੁਹਾਡੀ ਅਸਮਾਨ ਨੂੰ ਜਾ ਰਹੀ ਹੈ।
ਇਹ ਕਿਹੜਾ ਆਰਾਮ ਹੈ ਜਨਾਬ? ਇਹ ਕਿਹੜਾ ਜਨਾਬ, ਇਹ ਕਿਹੜੇ ਆਰਾਮ ਨਾਲ ਗੱਲ ਕਰ ਰਹੇ ਹੋ ਜਨਾਬ?
ਬਸ ਫਿਰ ਜਨਾਬ ਕਹਿ ਕੇ ਉੱਚੀ ਆਵਾਜ਼ ਕਰ ਕਰਕੇ ਫਾਇਦਾ ਕੀ?
ਇਹ ਕਿਹੜੇ ਆਰਾਮ ਨਾਲ ਗੱਲ ਕਰ ਰਹੇ ਹੋ
ਆਰਾਮ ਨਾਲ ਗੱਲ ਕਰ ਲਓ ਪਲੀਜ਼। ਮੈਂ ਤੁਹਾਡੇ ਨਾਲ ਨਿੱਜੀ ਨਹੀਂ ਹੈਗਾ, ਕੋਈ ਪਰਸਨਲ ਨਹੀਂ ਹੈ। ਮੈਂ ਸਿਰਫ ਇੰਨੀ ਗੱਲ ਕਹਿ ਰਿਹਾ, ਆਰਾਮ ਨਾਲ ਗੱਲ ਕਰੋ ਪਹਿਲਾਂ ਪਹਿਲਾਂ ਆਰਾਮ ਨਾਲ।
ਜਨਾਬ? ਤੇ ਰਜਿਸਟਰੀ ਜਿਹੜੀਆਂ ਮੈਂ ਜਿੰਨੇ ਲੋਕ ਇੱਥੇ ਖੜੇ ਆ, ਰਜਿਸਟਰੀ 'ਚ ਬਾਈਆਂ ਪਾਈਆਂ ਹੁੰਦੀਆਂ।
ਰਜਿਸਟਰੀ ਇਹਨਾਂ ਨੂੰ ਬੋਲ ਬੋਲੋ, ਮੈਨੂੰ ਨਾ ਬੁਲਾਈਓ।
ਬਸ ਫਿਰ ਤੁਸੀਂ ਖਿਸਕਣਾ ਖਿਸਕ ਜਾਓ, ਨਿਬੇੜੋ ਕੰਮ। ਤੁਸੀਂ ਜਵਾਬ ਹੀ ਨਹੀਂ ਦੇਣਾ, ਖਿਸਕ ਜਾਓ ਜਨਾਬ। ਆਉਣ ਨੂੰ ਹੋ ਜਾਓ ਹੋਰ, ਜਿੱਥੋਂ ਦਿਖਾਉਣਾ ਹੋਰ ਆਉਣ ਨੂੰ ਹੋ ਜਾਓ, ਹੋ ਜਾਓ, ਹੋ ਜਾਓ, ਆਉਣ ਨੂੰ ਹੋ ਜਾਓ। ਲੈ ਵੇਖ ਲਓ ਹਾਲ ਇਹਨਾਂ ਦਾ ਪ੍ਰਸ਼ਾਸਨ ਦਾ। ਧੱਕਾ ਵੀ ਕਰਨਾ, ਉੱਤੋਂ ਬੋਲਣ ਵੀ ਨਹੀਂ ਦੇਣਾ। ਕਮਾਲ ਹੈ ਜਨਾਬ।
ਓਏ, ਐਡੀ ਉੱਚੀ ਆਵਾਜ਼ 'ਚ ਕੌਣ ਬੋਲਦਾ ਹੈ?
ਸਾਰੇ ਬੋਲਦੇ ਆ, ਜਿੰਨਾ ਧੱਕਾ ਹੁੰਦਾ ਉਹ ਬੋਲਦਾ।
ਆ ਪਾਪਾ ਤੁਹਾਡੇ ਗੱਲ ਆਰਾਮ ਨਾਲ ਕਰ ਰਹੇ ਆ ਅੱਧੇ ਘੰਟੇ ਤੋਂ, ਇੱਕ ਘੰਟੇ ਤੋਂ।
ਉਹ ਜਨਾਬ ਡੀਟੀਪੀ ਸਾਹਿਬ, ਨਾ ਨਾ ਨਾ, ਗਲਤ ਗੱਲ ਨਾ ਕਰੋ,
ਡੀਜੀਪੀ ਸਾਹਿਬ,
ਹਾਂ, ਤੁਸੀਂ ਜਦੋਂ ਦੇ ਆਏ ਹੋ, ਆਵਾਜ਼ ਏਦਾਂ ਬੁਲੰਦ ਕਰਕੇ
ਗਲਤ ਗੱਲ ਨਹੀਂ ਕਰੋ।
ਯਾਰ ਜਿਹਦਾ ਨੁਕਸਾਨ
ਗੱਲ ਕਰ ਰਹੇ ਹੋ, ਇਹ
ਬੁਲੰਦ ਕਰਾਂਗੇ।
ਕਰਨਾ ਤੁਸੀਂ
ਨਹੀਂ ਨਹੀਂ, ਅਸੀਂ ਤੁਹਾਡੇ ਵਾਂਗੂ ਥੋੜ੍ਹਾ ਨਾ ਜਨਾਬ, ਅਸੀਂ ਤੁਹਾਡੇ ਵਾਂਗੂ ਨਹੀਂ ਗਏ।
ਪਿਆਰ ਨਾਲ ਗੱਲ ਕਰ ਰਹੇ। ਮੈਂ ਕਹਿ ਰਿਹਾ ਕਿ ਇਮੋਸ਼ਨਲ ਦਿਲ ਦਿਲ ਦੀ ਕੋਈ ਗੱਲ ਨਹੀਂ ਹੈਗੀ, ਸਿਰਫ ਡਾਕੂਮੈਂਟ ਦੀ ਗੱਲ ਹੈ।
ਹਾਂ, ਤੇ ਡਾਕੂਮੈਂਟ ਤੁਸੀਂ ਖੋਲੋ।
ਡਾਕੂਮੈਂਟ ਅਫਸਰ ਆ ਜਾਣ, ਵੈਰੀਫਾਈ ਕਰ ਲੈਣ। ਮੈਂ ਮੈਂ ਉਦੋਂ ਤੱਕ ਕੋਈ ਕਾਰਵਾਈ ਨਹੀਂ ਕਰਦਾ।
ਤੇ ਅਫਸਰ ਕਦੋਂ ਆਉਣਗੇ? ਸਾਢੇ ਚਾਰ ਤੇ ਤੁਸੀਂ ਆਏ ਵੇ ਹੋ,
ਆ ਕੋਈ ਗੱਲ ਨਹੀਂ,
ਬੇਨਤੀ ਕਰਾ ਲਓ ਮੈਂ ਕੋਲੇ।
ਸਾਢੇ ਚਾਰ ਵਜੇ ਦੇ ਤੁਸੀਂ ਆਏ ਵੇ ਤੇ ਅਫਸਰ ਕਦੋਂ ਆਉਣਗੇ?
ਕੋਈ ਗੱਲ ਨਹੀਂ, ਅਫਸਰ ਆ ਜਾਣ, ਵੈਰੀਫਾਈ ਕਰ ਲੈਣ। ਇਹ ਉੱਚੀ ਉੱਚੀ ਬੋਲ ਕੇ ਤਾਂ ਨਹੀਂ ਨਾ ਕੋਈ ਹੱਲ ਹੋ ਜਾਣਾ।
ਨਹੀਂ ਨਹੀਂ ਯਾਰ, ਅਫਸਰਾਂ ਨੇ ਅਫਸਰਾਂ ਨੇ ਤਾਂ ਵਾਰੀ ਵਾਰੀ।
ਉੱਚੀ ਬੋਲ ਕੇ ਹੱਲ ਨਹੀਂ ਨਾ ਹੋ ਜਾਣਾ। ਗੱਲ ਤਾਂ ਆਰਾਮ ਨਾਲ ਕਰਕੇ ਹੋਣੀ ਹੈ।
ਉਹ ਜਨਾਬ, ਗੱਲ ਸੁਣੋ, ਡਾਕੂਮੈਂਟ ਤੁਸੀਂ ਵੈਰੀਫਾਈ ਕਰਨੇ ਆ।
ਮੇਰਾ ਪਰਸਨਲ ਕੋਈ ਨਹੀਂ ਹੈਗਾ। ਫੇਰ ਉਹ ਕਰਦੇ ਪਏ ਆ, ਅਸੀਂ ਉਦੋਂ ਤੱਕ ਕਾਰਵਾਈ ਕੋਈ ਨਹੀਂ ਕਰਦੇ ਜਦੋਂ ਤੱਕ ਵੈਰੀਫਾਈ ਨਹੀਂ ਕਰਦੇ।
ਹਾਂ, ਦਿਖਾਓ ਕਿੱਥੇ ਆ। ਹਾਂ, ਕਰੋ ਕਿੱਥੇ ਆ?
ਬਸ ਆ ਗੱਲ ਖਤਮ ਹੋ ਗਈ।
ਕਰੋ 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 ਕਰੋ।
ਅੰਕਲ ਜੀ, ਅਸੀਂ ਉਦੋਂ ਤੱਕ ਕੰਮ ਨਹੀਂ ਕਰਦੇ ਕੋਈ। ਇਹ ਉੱਚੀ ਉੱਚੀ ਬੋਲ, ਮੇਰੇ ਨਾਲ ਉੱਚੀ ਨਾ ਬੋਲਣ,
ਕਿਉਂ ਕਰ ਕਿਉਂ ਕਰੋ?
ਤੇ ਹੋਰ
ਆਰਾਮ ਨਾਲ ਗੱਲ ਕਰਨ।
ਜੇ ਨਜਾਇਜ਼ ਕਰੋਗੇ ਉੱਚੀ ਬੋਲਾਂਗੇ,
ਡੀਟੀਪੀ ਸਾਹਿਬ, ਇੱਕ ਤਾਂ ਤੁਸੀਂ ਧੱਕਾ ਕਰੋ।
ਨਜਾਇਜ਼ ਨਹੀਂ ਕਰ ਰਹੇ ਅਸੀਂ,
ਜੇ ਨਜਾਇਜ਼ ਕਰੋਗੇ ਹਾਈ ਕੋਰਟ ਵੀ ਜਾਵਾਂਗੇ,
ਓ ਹੈਲੋ ਡੀਟੀਪੀ ਸਾਹਿਬ,
ਅਸੀਂ ਵੈਰੀਫਾਈ ਕਰਾ ਰਹੇ ਹਾਂ,
ਤੁਹਾਡੇ ਤੇ ਕਾਰਵਾਈ ਵੀ ਕਰਾਂਗੇ। ਜੇ ਨਜਾਇਜ਼ ਕਰੋਗੇ, ਜੇ ਨਜਾਇਜ਼ ਕਰੋਗੇ।
ਇੱਕ ਤਾਂ ਤੁਸੀਂ ਧੱਕਾ ਕਰੋ, ਉੱਤੋਂ ਅਸੀਂ ਬੋਲੀਏ ਵੀ ਨਾ, ਇਹ ਕਿਵੇਂ ਹੋ ਸਕਦਾ ਹੈ?